ਲਓ ਵੀ ਦੋਸਤੋ, ਆਪਾਂ ਇੱਕ ਵੀਡੀਓ ਦੇਖੀ ਸੀ ਜਿਹਦੇ ਵਿੱਚ ਜੀਨਾਂ ਜੂਨਾਂ ਪੈਂਟਾਂ ਦੀਆਂ ਉਹ ਕਰਿਆ ਕਰਦੇ ਨੇ ਤੇ ਹਾਂ ਹਨਾ ਵੀ ਉਹੀ ਦੀ ਵੀਡੀਓ ਸ਼ਰਟਾਂ ਦੀ ਵੀ।
ਹਾਂ ਹਾਂ ਉਹੀ।
ਪਹਿਲਾਂ ਆਪਾਂ ਜੀਨ ਦੀ ਕਰਕੇ ਦੇਖ ਦੇਖ ਆਪਣੀ ਕਿਵੇਂ ਹੁੰਦੀ ਹੈ। ਐ ਨਹੀਂ ਤੀ ਲੱਗਦਾ ਕਹੀਂ ਸੀ ਹੈ ਕਿਵੇਂ ਤੀ ਦੇਖ।
ਆਈ ਤੀ। ਨਾ ਖੜ ਜਾ, ਆਈ ਤੀ। ਇਹ
ਦੇਖਦੇ ਆ ਕਰਕੇ ਹੁੰਦੀ ਹੈ ਆਪਣੀ। ਹਾਂ, ਐਂ ਜੀ ਕਰਕੇ ਫਿਰ ਇਹਦੇ ਵਿੱਚ ਹੀ ਜੇ ਪਾਈ ਦੀ ਲੱਗਦਾ। ਹਾਂ, ਅੱਧੇ ਚ ਮੋੜ ਕੇ ਪਾਈ ਦੀ, ਪਹਿਲਾਂ ਵੀ ਪੂਰੀ ਮੋੜੀ ਦੀ ਹੈ ਨਾ।
ਖੜ
ਥੋੜੀ ਹੋਰ ਮੋੜ ਲੈ ਐ ਐ ਕਰ ਲੈ।
ਦੇਖਦੇ ਹਾਂ।
ਹਾਂ, ਦੇਖ, ਐ ਵਿੱਚ ਹੀ ਜੇ ਪਾਈ ਦੀ। ਹਾਂ ਨਾ ਨਾ, ਨਹੀਂ ਨਹੀਂ, ਆਹ ਪੰਜ ਕਿਵੇਂ ਪਊਗਾ ਫਿਰ? ਆਹ ਪੰਜ ਦਾ ਪਾ ਵਿੱਚ
ਖੜ ਜਾ, ਇਹ ਆਏ।
ਹੈ। ਦੇਖ, ਹਾਂ, ਗੁੱਡ।
ਹਾਂ ਦੇਖ, ਆਏਂ ਦੇਖਾ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂ ਦੇਖ,
ਹਾਂ ਬਈ, ਆਹ ਦੇਖੋ ਦੋਸਤੋ, ਮੰਮੀ ਨੇ ਜਮਾ ਘੈਂਟ ਕਰਤੀ, ਜਮਾ ਸਾਵੀਂ ਕਰੀ ਹੈ ਹਨਾ।
ਸਹੀ ਹੈ।
ਆਹ ਪੈਂਟ ਦੀ ਕਰਕੇ ਦੇਖਿਆ।
ਹੋਰ ਹਾਂ ਆ ਹੁਣ ਆ ਆ ਕਰਕੇ ਦੇਖਾਂ ਹੈਂ।
ਹੂੰ, ਕਰਕੇ ਦੇਖ।
ਕਰਕੇ ਦੇਖਦੇ ਹਾਂ ਵੀ ਕਈਆਂ ਬਣੀਆਂ ਤੇ ਹਾਂ।
ਹਾਂ, ਬੜਾ ਆਈਡੀਆ ਕੱਢਿਆ।
ਇਹ
ਹਾਂ, ਉਵੇਂ ਦੀ ਉਹ ਉਲਟਾਣੀ ਸੀ ਹਨਾ, ਉਹ ਪਾਈ ਗਿਆ ਉਹ।
ਹੋਰ ਹਟਾ ਕੇ ਬਣਦੀ ਹੈ।
ਹੂੰ ਹੂੰ। ਪਹਿਲਾਂ ਅਸੀਂ ਕੱਚੀ ਪੱਕੀ ਕਰਕੇ ਦੇਖੀ ਸੀ, ਉਦੋਂ ਬਣੀ ਨਹੀਂ, ਹੁਣ ਬਣ ਗਈ ਹਨਾ। ਦੇਖ ਮੰਮੀ ਕਰਕੇ ਇਹ ਐਸ ਲੋਟ
ਇਹ ਹਾਂ ਆ ਦੇਖ। ਇਹ ਹੋਰ ਇਹ ਹਾਂ।
ਹੈ। ਅੱਧੀ ਜੀ ਤੱਕ ਮੋੜੀ ਦੀ। ਹਾਂ, ਇੱਕ ਨੂੰ ਇੱਕ ਨੂੰ ਪਾਇਆ ਸੀ ਉਹਨੇ ਹਨਾ।
ਹਾਂ ਹਾਂ, ਐ ਐ ਸੀ ਮੋਟ ਇੱਕ ਨੂੰ ਪਾਈ ਸੀ ਵਿੱਚੋਂ।
YouTube ਤੇ ਵੀਡੀਓ ਸੀ ਜੀ, ਉਹ ਦੇਖ ਕੇ ਅਸੀਂ ਦੇਖਿਆ ਵੀ ਦੇਖ ਰਹੇ ਹਾਂ। ਮੰਮੀ ਲੱਗ ਰਹੀ ਹੈ। ਹਮ, ਉਹਨਾਂ ਦੀ ਪ੍ਰੈਸ ਵੀ ਕਰੀ ਹੁੰਦੀ ਹੈ ਮੰਮੀ ਹਨਾ।
ਹਾਂ, ਐ ਵੀ ਹੁੰਦਾ ਹੈ।
ਤਾਰੇ ਜੀ ਮੋਣੇ ਆ, ਇਕੱਠੀ ਜੀ ਹੋ ਗਈ, ਉਹ ਪ੍ਰੈਸ ਵੀ ਕਰੀ ਜਾਂਦੀ ਹੈ।
ਨਹੀਂ ਨਹੀਂ,
ਇਹਨੂੰ ਘੱਟ ਐਂ ਕਰ, ਵਧਾ ਲੈ ਹੈ, ਵਧਾ।
ਖੜ ਜਾ, ਖੜ ਜਾ।
ਨਹੀਂ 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 ਨਹੀਂ, ਨਾ ਅੜ ਗਈ ਗੱਲ।
ਨਾ ਖੜ ਜਾ।
ਹਾਂ, ਇਹਨੂੰ ਐਸ ਨੂੰ ਮੋੜ ਮੋੜ ਮੋੜ। ਹਾਂ, ਮੁੜ ਗਈ ਤੇ ਆਹ ਪਹੁੰਚ ਵਿੱਚ ਜਾਊਗਾ ਇਹਦਾ।
ਇਹ ਐ ਆਊਗੀ।
ਚੱਲ ਐ ਨਹੀਂ, ਐ ਨਹੀਂ, ਉਹ ਜਾ, ਐ ਨਹੀਂ, ਐ ਨਹੀਂ ਹੁੰਦੀ, ਐ ਨਹੀਂ ਹੁੰਦੀ, ਐ ਨਹੀਂ ਹੁੰਦੀ, ਐ ਨਹੀਂ ਹੁੰਦੀ। ਉਹਨੂੰ ਹੋਰ ਕਦਾ ਧੱਕਾ ਅੰਦਰ ਆਹ ਪੰਜ ਨੂੰ।
ਇਹ ਇਹਨੂੰ ਹਾਂ।
ਹਾਂ, ਇਹਨੂੰ ਹੋਰ ਧੱਕਾ, ਇਹਨੂੰ ਮੋੜ ਨਾ, ਅੱਗੇ ਆ ਗਿਆ। ਪਹਿਲਾਂ ਇਹਨੂੰ ਢੇੜ ਦੁਬਾਰੇ ਢੇੜ ਲੈ, ਫਿਰ ਸ਼ਰਟਾਂ ਦੀ ਵੀ ਕਰਕੇ ਦਿਖਾਵਾਂਗੇ ਜੇ ਉਹਦੀ ਬਣ ਗਈ ਤਾਂ।
ਕਿਆ ਹੋਰ। ਨਾ ਹੋਰ ਕ- ਕਰੀ ਜਾਵਾਂਗੇ ਆਪਾਂ, ਇਹ ਤਾਂ ਆਊਗੀ ਲੋਟ।
ਕਦੇ ਨਾ ਹੋਊਗੀ ਲੋਕ ਫਿਰ ਜੀ ਦੇਖਦੇ ਹਾਂ।
ਹੋਰ।
ਇਹਨੂੰ ਹੋਰ ਹੀ ਮੋੜ ਲੈ ਨਾ, ਚੌੜੀ ਕਰਤੀ ਯਾਰ ਇਹ ਤਾਂ। ਇਹਨੂੰ ਪੈਂਟ ਨੂੰ ਲਵੇ ਲਾ ਕੇ ਦੇਖ। ਹਾਂ, ਇੱਥੇ ਹੀ ਲਾ ਕੇ ਦੇਖ। ਹੁਣ ਦੇਖ ਥੋੜੀ, ਫਿਰ ਮੈਂ ਦੇਖੂ ਤਰੀਕਾ ਜਿਹਾ ਲਾ ਕੇ।
ਇਹ ਹੁਣ
ਜੇ ਕਿਥੋਂ ਨਾ ਲੋਟ ਆਈ ਮੈਂ ਕਰ।
ਮੈਂ ਵੀ ਕਰਕੇ ਦੇਖ ਲੈਂਦੀ ਹਾਂ।
ਹਾਂ, ਹੋਰ ਤੱਕ ਹੋਰ ਤੱਕ ਲੈ ਹੋਰ ਤਾਂ
ਲੈ ਆ ਗਏ ਤਾਂ।
ਆ ਗਈ ਲੋਟ।
ਹੂੰ।
ਹੁਣ ਇਹਨੂੰ ਮੋੜ ਦੇ, ਇਹਨੂੰ ਉਹ ਪ- ਪਰਲੀ ਮੋੜਨੀ ਪਊ, ਪਰਲੀ ਦੇ ਮੰਮੀ। ਐ ਖੜੀ ਕਾਹਤੋਂ ਕਰਦੀ ਐ?
ਕਿਹੜੀ ਇਹ?
ਨਹੀਂ, ਪਰਲੀ ਐਂ ਮੋੜ ਦੇ ਨਾ ਇਹਨੂੰ।
ਅੱਛਾ, ਐਂ।
ਹਾਂ, ਐਂ ਮੋੜ ਲੈ। ਨਾ, ਐ ਨਹੀਂ ਆਉਂਦੀ।
ਐ ਐ ਨਹੀਂ ਆਉਂਦੀ, ਐ ਨਹੀਂ ਆਉਂਦੀ, ਐ ਆਊਗੀ।
ਸਹੀ ਗੱਲ ਹੈ, ਦੂਜੇ ਲੋਟ ਆਊਗਾ ਨਾ, ਦੂਜੇ ਲੋਟ ਆਊਗੀ। ਇਹਨਾਂ ਨੂੰ ਧੜ ਜਾਂਦੀ ਐ ਇਹ। ਹੁਣ ਨਾ ਆਇਆ ਨਹੀਂ ਕੰਮ, ਆਇਆ ਨਹੀਂ। ਨਹੀਂ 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 ਨਹੀਂ, ਦੁਬਾਰੇ ਦੇਖ, ਮੈਂ ਕਰਕੇ ਦੇਖਾਂ।
ਆਈ। ਮੈਂ ਤੂੰ ਕਰ ਪਤਾ, ਹਾਂ ਕਰ ਪਤਾ।
ਹੈ। ਚਲੋ ਦੋਸਤੋ, ਮੈਂ ਕਰਕੇ ਦੇਖਦਾ, ਮੰਮੀ ਤੋਂ ਆਈ ਨਹੀਂ, ਪਰ ਇਹਦਾ ਨਹੀਂ ਪਤਾ ਆਪਾਂ ਕਿਵੇਂ ਕਰੀ ਤੇ ਭੁੱਲ ਗਏ ਹਨਾ।
ਹੂੰ।
ਦੁਬਾਰੇ ਕਰਕੇ ਮੈਂ ਦੇਖਦਾ ਮੈਂ ਬਣ ਜੂਗੀ।
ਖੜ
ਹੁਣ ਫੜ ਉਹ ਦੇਖ ਮੰਮੀ ਹੈ।
ਖੜ ਖੜ। ਮੈਨੂੰ ਹੋਰ ਕਰ ਲੈਂਦੇ ਹੁਣ।
ਹਾਂ, ਇੱਕ ਵਾਰ ਜੋ ਕਰਕੇ ਦੇਖ।
ਇਹ
ਇੱਕ ਕੀ ਕਹਿੰਦਾ ਚਾਂਸ ਹੋਰ। ਹਾਂ, ਠੀਕ ਹੈ ਹਨਾ।
ਇਹ ਆ ਦਿਖਾ, ਮੈਂ ਕਰਕੇ ਦੇਖਾਂ।
ਹਾਂ, ਸਹੀ ਹੈ। ਹਾਂ, ਨਾ ਖੜ ਜਾ, ਇਸ ਲੋਟ ਮੋੜੀ ਤੀ ਇਹਨੂੰ। ਹਾਂ, ਐਂ ਕਰਕੇ ਦੇਖੀ।
ਨਾ।
ਨਾ, ਕਿਵੇਂ ਸੀ ਉਹ, ਕਿਵੇਂ ਸੀ, ਕਿਵੇਂ ਮੋੜਿਆ ਸੀ?
ਖੜ।
ਹਾਂ ਹਾਂ ਹੈ।
ਇਹ ਆ ਦਿਖਾ, ਮੁੜ।
ਆ ਮੁਰਗੀ ਮੜਾਈ ਚ ਪਾ ਦੇ। ਹਾਂ, ਇਹ ਚ ਚੱਕ।
ਆ ਮੁੜ ਗਈ ਨਾ।
ਮੁਰਗੀ ਮੁਰਗੀ ਮੁਰਗੀ।
ਇਹ ਆ ਮੈਂ ਮੋੜ ਦੂੰ ਮਾਰ ਕੇ।
ਦੇਖੀ। ਹਾਂ, ਇਹ ਤਾਂ ਚਲੋ ਉਹਨਾਂ ਨੇ ਪ੍ਰੈਸਾਂ ਪ੍ਰੂਸਾਂ ਵੀ ਕਰੀਆਂ ਹੁੰਦੀਆਂ ਨੇ ਸਮਾਨ ਕੇ।
ਲੈ
ਆਹ ਦੇਖੋ ਦੋਸਤੋ, ਦੋਏ ਦੀਆਂ ਦੋਏ ਪੈਂਟਾਂ ਕਰਤੀਆਂ।
ਆ ਦੇ।
ਐਵੇਂ ਕਰੇ, ਦੇਖ ਕਿੰਨੇ ਸੋਹਣੇ ਤੈਅ ਬਣਦੀਆਂ ਨੇ ਹਨਾ, ਜਿਵੇਂ ਐਵੇਂ ਕਰੇ।
ਹੋਰ ਬਾਹਲੀ ਸੋਹਣੀ ਆ।
ਨਾਲੇ ਪ੍ਰੈਸ ਜੇ ਕਰਕੇ ਨਾ ਕਰੇ, ਪਰ ਪ੍ਰੈਸ ਕਰਕੇ ਉਹ ਨਹੀਂ ਹੁੰਦੀ ਹਨਾ।
ਹਾਂ, ਆ ਗਿਆ। ਉਹ ਵੀ ਕੁੜੀ ਹੋ ਗਈ।
ਸ਼ਰਟ ਦੀ ਸ਼ਰਟ ਦੀ ਨਹੀਂ ਹੁੰਦੀ, ਸ਼ਰਟ ਵੱਡੀ ਦੂਜੀ ਲੈਣੀ ਬਹੁਤ ਛੋਟੀ ਹੈ, ਆਹ ਛੋਟੀ ਹੈ।
ਲੈ ਮਾਂ।
ਹੂੰ। ਦੂਜੀ ਕਰਕੇ
ਇਹਦੀ ਹੋ ਜੂ। ਇਹ ਖਬਰ ਨਾ ਕਿਵੇਂ ਕਰੀ ਉਹ।
ਜਿਹੜੀ
ਉਹ ਪਹਿਲਾਂ ਹੀ ਆ ਸ਼ਰਟ।
ਇਹ ਕਰਕੇ ਦੇਖਦੀ, ਉਹ ਵੱਡੀ ਦੀ ਲੱਗਦਾ, ਦੂਜੀਆਂ ਨੇ ਸਵੈਟ ਸ਼ਰਟਾਂ ਦੀਆਂ ਨੇ ਦੂਜੀਆਂ, ਇਹ ਛੋਟੀਆਂ ਸ਼ਰਟਾਂ ਦੀ ਬਣਨੀ ਨਹੀਂ ਉਸ ਤਰੀਕੇ ਨਾਲ ਨਹੀਂ ਬਣਨੀ।
ਦੇਖਦੇ ਹਾਂ, ਦੇਖਦੇ ਹਾਂ ਕਰਕੇ ਕਰਕੇ ਤਾਂ ਦੇਖੀ।
ਕਰਕੇ ਦੇਖ ਰਹੇ ਉਹਨਾਂ ਦਾ ਮੈਨੂੰ ਲੱਗਦਾ ਵੀ ਉਹਨਾਂ ਦੀ ਬਾਹਾਂ ਵੱਡੀਆਂ ਦੀਆਂ ਦੂਜੀਆਂ ਮ- ਅਹ ਸ਼ਰਟਾਂ ਦੀਆਂ ਹਨਾ। ਇਹਦੇ ਕਾਲਰ ਸਹੀ ਮੋੜ ਪਹਿਲਾਂ ਤਾਂ ਇਕੱਠੇ ਕਰ ਇਹਨਾਂ ਨੂੰ, ਐ ਮੋੜ ਲਿਆ। ਨਹੀਂ ਮੁੜੀ ਨਹੀਂ, ਤੂੰ ਸਮਾਰ ਕੇ ਤਾਂ ਮੋੜ ਲੈ ਕਾਲਰ।
ਇਹ ਆ ਦੇ ਮੋੜ ਦੇ ਜਾਂਦੇ ਆ ਤੇ ਸਹੀ ਹੋ ਗਿਆ।
ਹਾਂ, ਹਜੇ ਵੀ ਮੁੜੇ, ਸਹੀ ਮੋੜਿਆ ਨਾ, ਸਮਾਰ ਕੇ ਤੈਂ ਕਰਕੇ ਮੋੜ ਕੇ ਐ ਸਮਾਰ ਕੇ ਵੱਟ ਕੇ ਖੜਿਆ ਹੁੰਦੇ। ਸਹੀ ਮੋੜਨਾ ਨਹੀਂ, ਨਹੀਂ, ਕਾਲਰ ਸਹੀ ਕਰ, ਤਾਂ ਹੀ ਨਹੀਂ ਆਪਾਂ ਤੋਂ ਬਣਦੀ ਨਹੀਂ ਲੱਗਦੀ।
ਹੂੰ, ਤਾਂ ਕਰਕੇ।
ਕਾਲਰ ਸਹੀ ਕਰ। ਹੁਣ ਦੇਖਦੇ ਹਾਂ ਪਤਾ ਉਹਨਾਂ ਨੇ ਪ੍ਰੈਸਾਂ ਪ੍ਰੂਸਾਂ ਕਰਕੇ ਨਾ ਸੈੱਟ ਕਰਕੇ ਐਵੇਂ ਸੀ। ਨਹੀਂ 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 ਨਹੀਂ, ਅੱਧੀ ਇਕੱਠੀਆਂ ਕਰੀਆਂ ਹੋਈਆਂ ਦੀ ਅੰਮਾ, ਐ ਨਹੀਂ ਬਣਦੀ ਨਾ।
ਖਾ ਲਿਆ।
ਤੂੰ ਦੇਖ ਲੈ, ਚਾਹੇ ਮੋੜ ਕੇ ਦੇਖ ਲੈ। ਮੈਂ ਬਣਨੀ ਨਹੀਂ।
ਇਹਨੂੰ ਕੀ ਤੁਹਾਡੀ
ਹੂੰ, ਬਣੀ।
ਇਹ ਹੁਣ ਉਹ ਅੱਧੀਆਂ ਮੋੜੀਆਂ ਹੋਈਆਂ ਦੀਆਂ, ਅੱਧੀਆਂ ਨਹੀਂ ਕਲਰਾਂ ਤੋਂ ਮੋੜੀਆਂ ਹੋਈਆਂ ਦੀਆਂ ਕਹਿੰਦੀ। ਹੁਣ ਮੰਮੀ ਸ਼ਰਟ ਲੈਣ ਗਈ ਹੈ ਤੇ ਸ਼ਰਟ ਦੀ ਦੇਖਾਂਗੇ, ਆ ਵੱਡੀਆਂ ਦੀ ਦੇਖਾਂਗੇ ਜੀ। ਇਹਦੀਆਂ ਬਾਹਾਂ ਵੱਡੀਆਂ ਨੇ ਸ਼ਰਟ ਦੀਆਂ। ਇਹ ਟੀ ਸ਼ਰਟ ਦੀ ਇਹ ਲੋਟ ਨਹੀਂ ਆਈ। ਹੁਣ ਆਪਾਂ ਸ਼ਰਟ ਕਰਾਂਗੇ। ਲੈ ਵੀ ਦੋਸਤੋ, ਹੁਣ ਆਪਾਂ ਆਹ ਸ਼ਰਟ ਦਾ ਕਰਕੇ ਦੇਖਦੇ ਹਾਂ। ਮੰਮੀ ਚੁੰਨੀ ਵੀ ਬਦਲ ਲਈ ਹੁਣ, ਕਹਿੰਦੀ ਹੁਣ ਮੈਂ ਕਰਕੇ ਛੱਡੂ ਪੂਰੀ ਵਧੀਆ। ਐਤਕੀ ਬਣਾ ਲਈ ਮੰਮੀ?
ਬਣਾ ਕੇ ਦੇਖਦੇ ਹਾਂ।
ਕੋਸ਼ਿਸ਼ ਕਰਦੇ ਹਾਂ ਕਿਤੇ ਦੇਖਦੇ ਹਾਂ।
ਹੋਰ।
ਹੁਣ ਦੇਖਦੇ ਹਾਂ ਜੀ ਕਰਕੇ ਵੀ ਕਿਵੇਂ ਬਣਦੀ ਹੈ। ਇਹਦੀ ਤਾਂ ਪੱਟਾਂ ਜਿਹੀਆਂ ਵੀ ਬਣੀਆਂ ਪਈਆਂ ਨੇ ਹਨਾ, ਕਿਵੇਂ ਕਿਵੇਂ ਉਹਨੇ ਮੋੜੀਆਂ ਤੀਆਂ ਹਨਾ।
ਹਾਂ ਹਾਂ ਹਾਂ। ਹੂੰ।
ਦੇਖਦੇ ਹਾਂ, ਮੈਂ ਦੇਖਦੇ ਹਾਂ ਦੋਸਤੋ, ਲੱਗ ਰਹੀ ਹੈ ਮੰਮੀ ਕਰਨ, ਦੇਖੋ ਜੀ ਬਣਦੀ ਹੈ। ਕਿਵੇਂ ਲੱਗਦਾ ਮੰਮੀ?
ਦੇਖਦੇ ਹਾਂ।
ਬਣਾ ਸਕਦੀ ਹੈ?
ਬਣਾਵਾਂਗੇ।
ਹੈਂ, ਬਣਾਵੇਂਗੀ?
ਬਣਾਵਾਂਗੇ। ਹਾਂ।
ਠੀਕ ਹੈ, ਮੰਮੀ ਕਹਿੰਦੀ ਬਣਾਉਂਗੀ ਨਾ। ਮੈਂ ਕਰਕੇ ਦੇਖਾਂ?
ਹਾਂ, ਦੇਖ
ਹੈਂ, ਮੈਂ ਕਰਕੇ ਦੇਖਦਾ, ਮੈਂ ਦੇਖਦਾ ਦੋਸਤੋ ਕਰਕੇ, ਫਿਰ ਦੇਖਦਾ ਕਿਵੇਂ ਬਣਦੀ ਹੈ। ਜੇ ਬਣ ਗਈ ਠੀਕ ਹੈ, ਨਹੀਂ ਫਿਰ ਪੈਂਟਾਂ ਦੀ ਤਾਂ ਕਰੇ ਦਿੱਤੀ ਮੰਮੀ ਨੇ। ਇਹ ਐਵੇਂ ਹੀ ਮੋੜੀ ਹੋਈ ਸੀ ਹਨਾ, ਐਵੇਂ ਹਨਾ, ਤੇ ਕਿਵੇਂ ਐਸ ਲੋਟ ਕਰ ਦਾਂਗੇ
ਆਈ ਦੇਖ, ਹਾਂ, ਕਰ ਕਰ ਲਵਾਂਗੇ। ਕਰ ਲਾਂ ਤਾਂ ਮੋੜੀ। ਔਰ ਮੋੜੀ, ਹਾਂ, ਆਈ ਇੱਕ ਇੱਕ ਬਾਂਹ ਮੋੜ ਪਹਿਲਾਂ।
ਇੱਕ ਬਾਂਹ ਨਹੀਂ ਨਹੀਂ ਉਰੋਂ ਤੀ ਪਹਿਲਾਂ ਕਰੀ ਹੋਈ ਉਰੋਂ ਹੂੰ ਕਈ ਨੂੰ ਐ ਤੀ ਹੈਂ,
ਹੂੰ ਹੂੰ। ਹਾਂ, ਮੋੜੀਆਂ ਤੂੰ ਆਪਦੇ ਹਿਸਾਬ ਤੇ।
ਇਹ ਆਪਦੇ ਹਿਸਾਬ ਤੇ ਮੋੜਾ
ਹੋਰ।
ਐਂ ਜੀ ਐਸ ਲੋਟ ਹਨਾ।
ਹਾਂ, ਮੋੜ ਬਸ।
ਇਹ ਐਂ ਜੀ ਸੀ ਕੁਛ, ਮੈਨੂੰ ਇਹ ਲੱਗਦਾ ਵੀ ਕੁਛ ਹੱਦ ਤੱਕ ਐਵੇਂ ਜੀ ਸੀ।
ਹਾਂ, ਇਹਨੂੰ ਇਹਨੂੰ ਮੋੜ ਹੁਣ, ਹਾਂ।
ਇਹਨੂੰ ਐਵੇਂ ਦੀ ਹਨਾ।
ਹੂੰ।
ਹੈਂ,
ਫਿਰ ਉਹ ਵੀ ਮੋੜ ਦੇ ਪਿੱਛੋਂ ਪਿੱਛੋਂ ਮੋੜ, ਹਾਂ, ਆਹ ਬਾਂਹ ਮੋੜ ਪਹਿਲਾਂ।
ਆਪਣੀ ਪ੍ਰੈਸਾਂ ਪ੍ਰੂਸਾਂ ਨਹੀਂ ਕਰੀਆਂ ਹੋਈਆਂ ਹਾਂ ਲੱਗਦਾ
ਹੂੰ। ਇਹ ਹਾਂ, ਹੁਣ ਹੁਣ ਉਹ ਉਹ ਮੋੜ।
ਹੈ। ਨਹੀਂ ਨਹੀਂ ਨਹੀਂ, ਇਹ ਇਹਨੂੰ ਪਹਿਲਾਂ ਐ ਤੀ ਹਨਾ,
ਹੁਣ ਇਹਨੂੰ ਮੋੜ, ਹਾਂ। ਹੂੰ।
ਮੈਂ ਜ਼ਿਆਦਾ ਪਤਾ ਨਹੀਂ ਐ ਮੁੜੀਆਂ ਹੋਈ ਦੇ ਵੀ ਖੜ ਜਾ, ਇਹਨੂੰ ਆਪਾਂ ਨੂੰ ਕਲਰ ਨਹੀਂ ਸਮਝ ਆਉਂਦੇ।
ਇਹ ਚੱਲ ਮੋੜੀ ਆ।
ਪਤਾ ਨਹੀਂ ਵੀ ਆਪਣੀ ਸ਼ਰਟਾਂ ਹੀ ਹੋਰੇ ਲੋੜਦੀਆਂ ਨੇ, ਉਹਨਾਂ ਦੀਆਂ ਉਸ ਹਿਸਾਬ ਨਾਲ ਹੁੰਦੀਆਂ ਹੋਣ। ਹੈਂ, ਸਮਝ ਨਹੀਂ ਆਉਂਦਾ ਹਨਾ ਕੰਮ, ਇਹ ਤੈਨੂੰ ਸਮਝ ਆਉਂਦਾ ਤੂੰ ਦੇਖ।
ਹਾਂ ਫਿਰ। ਹੋਰ। ਚੱਲ ਦੇਖਦੇ ਹਾਂ ਫਿਰ।
ਇਹ ਦੋਸਤੋ ਹੁਣ ਗੋਲ ਗਲੇ ਵਾਲੀ ਵੀ ਲਈ ਆ ਅਮਨ ਦੀ, ਚੱਕ ਕੇ ਕੋਟੀ ਜੀ ਇਹ, ਤੇ ਹੁਣ ਇਹਦੀ ਵੇਖਦੇ ਆਂ ਵੀ ਕਿਵੇਂ ਬਣਦੀ ਹੈ ਕਿ ਨਾ। ਹਾਂ, ਇਹਦਾ ਐ ਮੋੜ ਕੇ ਇਹ ਹਾਂ ਜਮਾਂ ਸਹੀ ਹੈ। ਤੇ ਉਹ ਮੰਮੀ ਲੱਗ ਰਹੀ ਹੈ ਕਰਨ, ਅੱਧ ਤੱਕ ਨਹੀਂ ਮੋੜੀ ਤੇ ਮੰਮੀ ਲੱਗਦਾ ਮੈਂ। ਨਹੀਂ ਨਹੀਂ, ਹੈ ਨਹੀਂ ਦੀ, ਨਹੀਂ ਨਹੀਂ, ਉਸੇ ਨੂੰ ਹੀ ਚੱਕ ਕੇ ਗੁਲਾਮੇ ਤੇ ਲਿਆਏ ਹਾਂ ਇਹਨੂੰ। ਹਾਂ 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 ਹਾਂ, ਐਵੇਂ ਦੀ।
ਆਏ ਨਾ ਦੇ ਬੋਲ। ਹਾਂ, ਹੋਰ ਆ ਦੇ।
ਚੱਲ ਦੇਖ ਫਿਰ, ਹੁਣ ਤਾਂ ਬਈ ਲੱਗ ਨਾ ਨਾ ਉੱਪਰ ਦੀ ਲੈ ਦੀ ਇਹਦੇ, ਇਹਦੇ ਉੱਪਰ ਦੀ ਲੈ ਦੀ
ਨਹੀਂ ਦੇ ਉੱਪਰ ਨਾ।
ਹੈ। ਚੱਲ ਫਸਾ ਕੇ ਦੇਖ ਲੈ, ਦੇਖ ਨੂੰ ਜਿਵੇਂ ਤੈਨੂੰ ਲੱਗਦੀ ਉਵੇਂ ਕਰਕੇ ਦੇਖ, ਆਪਣੇ ਤਾਂ ਆਈਡੀਆ ਹੀ ਲਾਣੇ। ਹੁਣ ਇਹਨੂੰ ਨਹੀਂ ਨਹੀਂ ਨਾ ਬਣੀ ਨਹੀਂ ਆਪਾਂ ਤੋਂ। ਲੋ ਵੀ ਦੋਸਤੋ, ਆਹ ਸ਼ਰਟ ਦਾ ਤਾਂ ਨਹੀਂ ਬਣਿਆ ਕੁਛ ਵੀ, ਆਪਾਂ ਤੋਂ ਸਮਝ ਆਇਆ, ਜ਼ੋਰ ਲਾ ਲਿਆ ਸੀ, ਵੱਡੀ ਸ਼ਰਟ ਦਾ ਵੀ ਜ਼ੋਰ ਲਾ ਲਿਆ, ਇਹਦਾ ਵੀ ਜ਼ੋਰ ਲਾ ਲਿਆ, ਪਰ ਪੈਂਟਾਂ ਦਾ ਵਧੀਆ ਬਣ ਗਿਆ ਹਨਾ।
ਪੈਂਟਾਂ ਕਰਤੀਆਂ, ਪੈਂਟਾਂ ਵਧੀਆ ਹੋਣਗੀਆਂ।
ਹਾਂ, ਪੈਂਟਾਂ ਦਾ ਵਧੀਆ ਬਣ ਗਿਆ ਜੀ, ਪਰ ਆਹ ਸ਼ਰਟਾਂ ਦਾ ਨਹੀਂ ਕੁਛ ਬਣਿਆ।
ਆ ਦੇਖ,
ਪੈਂਟਾਂ ਦਾ ਤੇ ਜੀਨਾਂ ਦਾ, ਦੋ ਪੈਂਟਾਂ ਦਾ ਵਧੀਆ ਬਣ ਗਿਆ। ਆਹ ਸ਼ਰਟ ਦਾ ਵੀ ਅੱਧ ਪਚੱਧ ਜਿਹਾ ਬਣਿਆ, ਉਹਦਾ ਮੰਮੀ ਦੁਬਾਰੇ ਫੇਰ ਲਾ ਕੇ ਦੇਖਦੇ ਆ ਕਿਵੇਂ ਬਣੂਗਾ। ਦੇਖ ਮੰਮੀ, ਬਣ ਜੂ ਹੈਂ?
ਦੇਖਦੇ ਹਾਂ, ਲਾ ਕੇ ਦੇਖਦੇ ਹਾਂ।
ਦੇਖ ਨਾ, ਐ ਨਹੀਂ ਦੀ, ਐ ਨਹੀਂ ਦੀ ਨਾ, ਬਸ ਬਣਦਾ ਨਹੀਂ ਜੀ ਇਹ।
ਹੂੰ,
ਤੇ ਇਹਦਾ ਨਹੀਂ ਸਮਝ ਆਇਆ ਸੀ, ਵੀਡੀਓ ਦੇਖ ਦੇਖ ਕੇ ਵੀ ਜ਼ੋਰ ਲਾ ਲਿਆ। ਉਹਨਾਂ ਦੇ ਪਤਨੀ ਬਈ ਕੱਪੜੇ ਉਵੇਂ ਦੇ ਹੁੰਦੇ ਆ ਹਨਾ ਮੰਮੀ।
ਕਰਾਂਗੇ ਜ਼ਰੂਰ ਤੇ
ਚਲ ਅਗਲੀ ਵੀਡੀਓ 'ਚ ਪਾ ਲਾਂਗੇ ਜੇ ਬਣ ਗਿਆ ਹਨਾ।
ਕਰ ਕਰਕੇ ਦੇਖਾਂਗੇ, ਬਣਾਵਾਂਗੇ ਜ਼ਰੂਰ।
ਹਾਂ, ਫਿਰ ਸਪੈਸ਼ਲ ਬਣਾ ਲਾਂਗੇ ਜੇ ਦੁਬਾਰੇ ਸਮਝ ਆ ਗਿਆ ਤੇ ਬਣਾ ਲਈ ਹਨਾ। ਤੇ ਆਹ ਦੋ ਪੈਂਟਾਂ ਦਾ ਵਧੀਆ ਬਣ ਗਿਆ ਜੀ। ਅੱਜ ਲਾਵਾਂਗੇ ਜੀ ਗਹਾਰੇ ਤੇ ਮਿੱਟੀ। ਮੰਮੀ ਨੇ ਮਿੱਟੀ ਭੇਰ ਰੱਖੀ ਹੈ, ਗਹਾਰਿਆਂ ਤੇ ਕਿਵੇਂ ਮਿੱਟੀ ਲੱਗਦੀ ਹੈ, ਕਈਆਂ ਨੂੰ ਨਹੀਂ ਲਾਣੀ ਆਉਂਦੀ, ਤੇ ਅੱਜ ਲਾਵਾਂਗੇ ਜੀ।
ਹਾਂ, ਮਿੱਟੀ ਲਾਉਂਦੇ ਹਾਂ, ਹੋਰ ਇੰਨੀ ਕੁ ਰਹੇਗੀ ਫਿਰ ਹੁਣ ਕੱਲ੍ਹ ਨੂੰ ਆ ਕੱਲ੍ਹ ਫਿਰ ਅੱਧੋ ਚਾਲੇ ਛਾਤੀ ਮੈਂ।
ਕਹਿੰਦੇ ਇੱਧਰ ਰਹਿ ਗਈ ਤੀ ਹੈ। ਹੂੰ, ਅੱਛਾ,
ਤੇ ਹੁਣ ਭਾਈ ਆਉਂਦਾ ਦੇਖ ਪੋਹ ਦਾ ਠੰਡ ਦਾ ਮਹੀਨਾ,
ਹਾਂ, ਪੀਲੀ ਹੈ ਪੰਡੋ ਹੈ ਕਿ ਊਂ ਮਿੱਟੀ ਹੈ? ਇਹ ਪੰਡੋ ਹੈ।
ਪਾਂਡੋ ਹੈ। ਹਾਂ, ਦੇਖ ਫਿਰ ਹੋਰ ਜੁੱਤੇ ਲਾਵਾਂਗੇ ਮੰਮੀ ਕਾਗਜ਼।
ਅੱਛਾ, ਗਹਾਰੇ ਤੇ ਪੰਡ ਲੱਗ ਜਾਂਦੀ ਹੈ। ਅੱਛਾ
ਦੇਖ ਫਿਰ ਪਾਥੀ ਨੀ ਭਿੱਜੂਗੀ।
ਅੱਛਾ,
ਆਹ ਦੇਖ ਹੁਣ ਮੈਂ ਸਾਰੇ ਐਨ ਵਧੀਆ ਮਿੱਟੀ ਲਾਤੀ, ਇਹ ਅੱਧੀ ਕੁ ਕਰ ਰਹੇਗੀ, ਅੱਧੀ ਕੁ ਹੁਣ ਲਾ ਦੂੰਗੀ।
ਹਾਂ,
ਇਹ ਜ਼ਿਆਦਾ
ਪੱਠਾ ਜਿਹਾ ਹੋਇਆ ਹੈ ਨਾ, ਇਹ ਵੀ ਕਿਵੇਂ ਲਾਲ ਲਾਲ ਦੀ ਮਿੱਟੀ ਹੈ ਨਾ, ਚਿੱਟੀ ਜਿਹੀ ਹੈ ਵਾਲੀ ਹੈ, ਪੰਡੋ ਹੈ ਸਾਰਾ।
ਹੋਰ ਉਹ ਮੱਠਾ ਹੋਰ ਪਾਂਡੂ ਆ ਪੁੱਤ, ਪਾਂਡੋ ਦਾ ਜਾਕੜ ਬੰਨਿਆ ਹੋਇਆ ਤਾਂ ਨਾ ਗੁਹਾਰਾ ਨੀ ਪੀਂਦਾ ਨਾ, ਗੁਹਾਰਾ ਨੀ ਪੀਂਦਾ, ਉਹੀ ਜਿਹੀ ਪਈ ਰੂ ਪੱਤੀ ਜੇ ਜੀ ਲਾਤੀ ਧਰਤੀ ਮੈਂ ਗੋਹਾ ਲਾ ਕੇ ਉਹੀ ਜਿਹੀ ਪਾਂਡੋ ਲੱਗ ਗਈ।
ਅੱਛਾ, ਹੂੰ, ਮੈਂ ਸਾਰੇ ਤੇ ਲਾਏਂਗੇ ਕਿ ਉਰੇ ਉਰੇ ਰਹੇ?
ਬਸ ਇੰਨੀ ਕੁ ਰਹਿ ਗਈ ਤੀ, ਉਧਰ ਮੈਂ ਲਾਤੀ ਸਾਰੀ ਕਰ ਲਾ ਕੇ ਹੁਣ ਆਏ ਸੋਚ ਨਹੀਂ ਹੈਗੀ।
ਅੱਛਾ, ਉਧਰ ਲਾਤੀ ਹੈ ਸਾਰੇ। ਹੂੰ,
ਹੁਣ ਮੇਰੇ ਨਾਲ ਕਾਗਜ਼ ਪਵਾ ਦੀ ਹੈਂ।
ਹਾਂ, ਕਰ ਤੂੰ ਉੱਥੋਂ ਕੱਢਾਂਗੇ। ਸਬਜ਼ੀ ਕਾਹਦੀ ਕਰੋਗੇ?
ਸਬਜ਼ੀ ਬਣਾਵਾਂਗੇ ਆਪਾਂ ਮਟਰ ਪਨੀਰ।
ਮਟਰ ਪਨੀਰ।
ਹਾਂ,
ਸਾਗ ਤਾਂ ਹੁਣ ਉਹ ਆਪਾਂ ਲੱਗੇ ਦੋ ਵਾਰੀ ਕਰ ਲਿਆ ਨਾ।
ਆ ਸਾਗ ਮੁੱਲ ਲਿਆ ਕੇ ਤਾਂ ਤਿੰਨ ਕਰਨਾ ਕਰ ਲਿਆ, ਤੇ ਜਿਹੜਾ ਹੁਣ ਘਰੇ ਸੀ ਆਪਣੇ ਉਹ ਆਪਾਂ ਨੇ ਕਰ ਲਿਆ ਦੋ ਵਾਰ।
ਹੂੰ ਹੂੰ ਹੂੰ
ਤੀਜੀ ਗੱਲ ਹੁਣ ਕਰਾਂਗੇ, ਛੋਟਾ ਹੈ ਜਦ ਵੀ ਮਿੱਟੀ ਲਾਤੀ।
ਹੂੰ।
ਚੱਲ ਇੰਨਾ ਕੁ ਰਹਿ ਗਿਆ ਤੀ, ਇੰਨੀ ਕੁ ਮੈਂ ਹੁਣ ਲਾ।